ਜਿਵੇਂ ਹੀ ਪਟਿਆਲਾ colonel ਕੁੱ.ਟ.ਮਾ.ਰ ਮਾਮਲੇ ਦੀ ਜਾਂਚ SIT ਵੱਲੋਂ ਅੱਗੇ ਵਧਾਈ ਜਾ ਰਹੀ ਹੈ, ਉਵੇਂ ਹੀ ਦੋਸ਼ੀਆਂ ਦੀਆਂ ਧੜਕਣਾਂ ਵੀ ਵਧ ਰਹੀਆਂ ਨੇ ਤੇ ਹੁਣ SIT ਦੇ ਵੱਲੋਂ ਕੇਸ ਨਾਲ ਸੰਬੰਧਿਤ ਸਿਵਲ ਲਾਈਨ ਥਾਣੇ ਦੇ 6 ਪੁਲਿਸ ਮੁਲਾਜ਼ਮਾਂ, ਜਿਨ੍ਹਾਂ ਦੇ ਵਿੱਚ ਥਾਣਾ ਖੇਤਰ 'ਚ ਘਟਨਾ ਵਾਪਰੀ ਸੀ, ਉਹਨਾਂ ਦੇ ਬਿਆਨ ਸਰਕਟ ਹਾਊਸ ਦੇ ਵਿੱਚ ਕਲਮਬੱਧ ਕੀਤੇ ਗਏ ਨੇ। ਵਿਸ਼ੇਸ਼ ਜਾਂਚ ਟੀਮ ਦੇ ਮੁਖੀ ADGP as rai ਨਾਲ SIT member SSP Hoshiarpur Sandeep Malik, SSP Mohali Manpreet Singh ਅਤੇ DSP Bagha ਪੁਰਾਣਾ ਦਲਵੀਰ ਸਿੰਘ ਸਿੱਧੂ ਵੱਲੋਂ ਕਰੀਬ 3 ਘੰਟੇ ਤੱਕ ਕੇਸ ਨਾਲ ਸੰਬੰਧਿਤ ਮੁਲਾਜ਼ਮਾਂ ਦੇ ਬਿਆਨ ਦਰਜ ਕੀਤੇ ਗਏ। ਤਾਂ ਉਪਰੰਤ ਮੀਡੀਆ ਨਾਲ ਗੱਲਬਾਤ ਕਰਦਿਆਂ ADGP as rai ਨੇ ਦੱਸਿਆ ਕਿ ਟੀਮ ਨੇ 31 ਮਾਰਚ ਨੂੰ ਘਟਨਾ ਵਾਲੀ ਥਾਂ ਦਾ ਦੌਰਾ ਕੀਤਾ ਸੀ ਅਤੇ ਦਸਤਾਵੇਜ਼ੀ ਸਬੂਤ ਇਕੱਠੇ ਕੀਤੇ ਸੀਗੇ, ਜਿਨ੍ਹਾਂ ਨੂੰ ਬੀਤੇ ਦਿਨੀ ਜਿਹੜਾ ਲੈਬੋਰਟਰੀ ਦੇ ਵਿੱਚ ਭੇਜਿਆ ਗਿਆ ਹੈ, ਜੋ ਕਿ ਭਾਰਤ ਸਰਕਾਰ ਦੀ ਸੈਂਟਰਲ ਫੋਰੈਂਸਿਕ ਸਾਇੰਸ ਲੈਬੋਰਟਰੀ ਹੈ। ਉਹਨਾਂ ਦੱਸਿਆ ਕਿ ਟੀਮ ਦੀ ਮੀਟਿੰਗ ਦੌਰਾਨ ਇਸ ਕੇਸ ਨਾਲ ਸੰਬੰਧਿਤ ਸਿਵਲ ਲਾਈਨ ਥਾਣੇ ਦੇ 6 ਪੁਲਿਸ ਮੁਲਾਜ਼ਮਾਂ ਦੇ ਬਿਆਨ ਕਲਮਬੱਧ ਕੀਤੇ ਗਏ ਨੇ ਅਤੇ ਇਸ ਨਾਲ ਹੁਣ SIT ਕੋਲ ਬਿਆਨਾਂ ਤੇ ਦਸਤਾਵੇਜ਼ੀ ਸਬੂਤ ਹੋਣ ਦੇ ਨਾਲ ਨਾਲ ਜਾਂਚ ਵਿਧੀਵੱਧ ਢੰਗ ਨਾਲ ਅੱਗੇ ਵਧ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਹੁਣ ਬਹੁਤ ਛੇਤੀ ਹੀ ਕੇਸ ਨੂੰ ਨਤੀਜੇ ਤੱਕ ਪਹੁੰਚਾਇਆ ਜਾਊਗਾ। 30 ਫੋਨ ਕਾਲ ਵੀ ਆਏ, ਪਰ ਕਿਸੇ ਕੋਲ ਵੀ ਸਬੂਤ ਨਹੀਂ ਸੀਗੇ। ADGP as rai ਨੇ ਕਿਹਾ ਕਿ 31 ਮਾਰਚ ਨੂੰ ਟੀਮ ਵੱਲੋਂ ਇੱਕ ਕੇਸ ਨਾਲ ਸੰਬੰਧਿਤ ਸੂਚਨਾ ਦੇਣ ਵਾਸਤੇ ਫੋਨ ਨੰਬਰ ਜੋ ਕਿ 7508300342 ਜਾਰੀ ਕੀਤਾ ਗਿਆ ਸੀ, ਜਿਸ ਦੇ ਉੱਤੇ 30 ਦੇ ਕਰੀਬ ਫੋਨ ਕਾਲਾਂ ਆਈਆਂ, ਪਰ ਉਹਨਾਂ ਕਾਲਾਂ ਰਾਹੀਂ ਕਿਸੇ ਨੇ ਵੀ ਸਬੂਤ ਪੇਸ਼ ਨਹੀਂ ਕੀਤੇ, ਸਗੋਂ ਆਪਣੇ ਵਿਚਾਰ ਹੀ ਪੇਸ਼ ਕੀਤੇ। ਉਹਨਾਂ ਕਿਹਾ ਕਿ SIT ਵੱਲੋਂ ਇਸ ਕੇਸ ਨਾਲ ਸੰਬੰਧਿਤ ਹੋਰਨਾਂ ਨੂੰ ਵੀ ਪੁੱਛਗਿੱਛ ਲਈ ਬੁਲਾਇਆ ਜਾਊਗਾ। ਟੀਮ ਨੇ ਘਟਨਾ ਦੀ ਸਮਾਂ ਸਾਰਣੀ ਬਣਾਈ ਹੈ। ਟੀਮ ਨੇ ਜਿੱਥੇ ਜਿੱਥੇ ਫਰਕ ਪਾਇਆ ਗਿਆ, ਜਾਂਚ ਕੀਤੀ ਜਾਊਗੀ। ਉਹਨਾਂ ਕਿਹਾ ਕਿ ਕਰਨਲ ਬਾਠ ਵੱਲੋਂ ਦਰਜ ਕਰਵਾਈ ਗਈ FIR ਦੇ ਬਿਆਨਾਂ ਨੂੰ ਵੀ ਵਾਚਿਆ ਜਾ ਰਿਹਾ ਹੈ ਅਤੇ ਜੇਕਰ ਕਰਨਲ ਬਾਠ ਨੇ ਇਸ ਸੰਬੰਧੀ ਕੋਈ ਹੋਰ ਨੁਕਤਾ ਸਾਂਝਾ ਕਰਨਾ ਤਾਂ ਉਹ SIT ਕੋਲ ਆ ਕੇ ਆਪਣਾ ਪੱਖ ਪੇਸ਼ ਕਰ ਸਕਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਕੇਸ ਦੇ ਵਿੱਚ 12 ਪੁਲਿਸ ਮੁਲਾਜ਼ਮ, ਜਿਨ੍ਹਾਂ ਵਿੱਚ ਇੰਸਪੈਕਟਰ ਰੈਂਕ ਦੇ ਵੀ ਅਧਿਕਾਰੀ ਸੀਗੇ, ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ, ਸਸਪੈਂਡ ਕਰ ਦਿੱਤਾ ਗਿਆ ਸੀ। ਤਾਂ ਹੁਣ SIT ਜਾਂਚ ਕਰ ਰਹੀ ਹੈ, ਬਹੁਤ ਤੇਜ਼ੀ ਨਾਲ ਜਾਂਚ ਹੋ ਰਹੀ ਹੈ। ਜੋ ਵੀ ਉੱਥੇ ਕ੍ਰਾਈਮ ਸੀਨ ਸੀਗਾ, ਜਿੱਥੇ ਘਟਨਾ ਵਾਪਰੀ ਸੀਗੀ, ਉੱਥੇ ਜੋ ਵੀ ਲੋਕੇਸ਼ਨਾਂ ਸੀਗੀਆਂ ਜਾਂ CCTV footage ਦੇ ਆਧਾਰ ਤੇ ਜੋ ਵੀ ਸਾਹਮਣੇ ਆਇਆ, ਜੋ ਉੱਥੇ ਲੋਕ ਸੀਗੇ, ਕੋਈ ਗਵਾਹ ਦੇ ਤੌਰ ਤੇ ਜਾਂ ਕੋਈ ਸਬੂਤ ਵਜੋਂ ਉੱਥੇ ਚੀਜ਼ ਸੀਗੀ, ਉਹ ਆਪਣੇ ਕਬਜ਼ੇ ਵਿੱਚ ਲੈ ਕੇ ਜਿਹੜਾ SIT ਵੱਲੋਂ ਜਾਂਚ ਹੈ ਜਿਹੜੀ ਉਹ ਅੱਗੇ ਵਿਧੀਵਤ ਢੰਗ ਨਾਲ ਵਧਾਈ ਜਾ ਰਹੀ ਹੈ। ਤੇ ਹੁਣ ਜਿਹੜੇ ਇਹਦੇ ਵਿੱਚ ਕਸੂਰਵਾਰ ਸੀ, ਜਿਹੜੇ ਦੋਸ਼ੀ ਸੀਗੇ, ਉਹਨਾਂ ਦੀਆਂ ਮੁਸ਼ਕਲਾਂ ਵੀ ਵੱਧ ਚੁੱਕੀਆਂ ਨੇ, ਕਿਉਂਕਿ ਇਹ ਵੀ ਬਿਆਨ ਦੇ ਚੁੱਕੇ ਨੇ ਇਸ SIT ਦੇ ਮੁਖੀ ADGP ਰਾਏ ਕਿ ਬੜੀ ਛੇਤੀ ਹੀ ਨਤੀਜੇ ਤੱਕ ਪਹੁੰਚਾਂਗੇ, ਯਾਨੀ ਕਿ ਕੁਝ ਸਮੇਂ ਬਾਅਦ ਜਿਹੜੀ SIT ਹੈ ਨਤੀਜੇ ਤੱਕ ਪਹੁੰਚੇਗੀ ਤੇ ਜੋ ਵੀ ਕਸੂਰਵਾਰ ਹੋਇਆ ਉਹਦੇ ਖਿਲਾਫ ਕਾਰਵਾਈ ਦੀ ਤਿਆਰੀ ਮੰਨੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਘਟਨਾ ਜਦੋਂ ਵਾਪਰਦੀ ਹੈ, ਇੱਕ colonel Pushpinder ਸਿੰਘ ਬਾਠ ਆਪਣੇ ਪੁੱਤਰ ਨਾਲ ਜੋ ਕਿ ਢਾਬੇ ਦੇ ਬਾਹਰ ਠਹਿਰੇ ਹੋਏ ਸੀਗੇ, ਖਾਣਾ ਖਾ ਰਹੇ ਸੀ, ਤਾਂ ਉਹਨਾਂ ਦੇ ਉੱਤੇ ਪੁਲਿਸ ਦੇ ਕੁਝ ਮੁਲਾਜ਼ਮਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ, ਜੋ ਇਲਜ਼ਾਮ ਲੱਗੇ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦੀ ਪਤਨੀ jaswinder kaur ਨੇ ਮੁੱਦਾ ਚੁੱਕਿਆ, ਪੰਜਾਬ ਦੇ ਰਾਜਪਾਲ ਤੱਕ ਗਏ, ਮੁੱਖ ਮੰਤਰੀ ਨਾਲ ਮੁਲਾਕਾਤ ਕੀਤੀ, ਰੱਖਿਆ ਮੰਤਰੀ ਰਾਜਨਾਥ ਸਿੰਘ ਨੂੰ ਮਿਲੇ, ਇੱਥੋਂ ਤੱਕ ਕਿ ਹਾਈ ਕੋਰਟ ਚੰਡੀਗੜ੍ਹ ਵੀ ਗਏ। ਤਾਂ ਇਸ ਪੂਰੇ ਮਾਮਲੇ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਦੇਖਿਆ ਜਾ ਸਕਦਾ ਹੈ ਕਿ ਮਾਮਲਾ ਭਖਦਾ ਨਜ਼ਰ ਆਇਆ, ਧਰਨੇ ਪ੍ਰਦਰਸ਼ਨ ਲੱਗੇ, ਡੀਸੀ ਦਫ਼ਤਰ ਦੇ ਬਾਹਰ ਵੀ ਪੱਕਾ ਮੋਰਚਾ ਲਾ ਦਿੱਤਾ, ਪਰ ਜਿਉਂ ਹੀ ਮੁੱਖ ਮੰਤਰੀ ਨਾਲ ਮੁਲਾਕਾਤ ਦਾ ਸਮਾਂ ਮਿਲਿਆ ਤਾਂ ਉਹ ਫਿਰ ਮੁਅੱਤਲ ਕਰ ਦਿੱਤਾ ਗਿਆ ਸੀਗਾ ਧਰਨਾ। ਤਾਂ ਉਸ ਤੋਂ ਬਾਅਦ ਜਿਹੜੇ ਪੀੜਤ ਪਰਿਵਾਰ ਹੈ ਇਨਸਾਫ ਦੀ ਮੰਗ ਕਰ ਰਿਹਾ ਕਿ ਸਾਨੂੰ ਇਨਸਾਫ ਜਲਦੀ ਮਿਲਣਾ ਚਾਹੀਦਾ ਤੇ 12 ਦੇ 12 ਦੋਸ਼ੀ ਪੁਲਿਸ ਅਧਿਕਾਰੀਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਨੂੰ ਨੌਕਰੀ ਤੋਂ ਹਟਾ ਕੇ ਘਰ ਬਿਠਾ ਦੇਣਾ ਚਾਹੀਦਾ ਤੇ ਜੇਲ੍ਹ ਵੀ ਭੇਜਣਾ ਚਾਹੀਦਾ, ਕਿਉਂਕਿ ਉਹਨਾਂ ਨੇ ਇੱਕ ਕ੍ਰਾਈਮ ਕੀਤਾ, ਇੱਕ ਜੁਰਮ ਕੀਤਾ। ਤਾਂ ਹੁਣ ਮੁਸ਼ਕਲਾਂ ਵੱਧ ਚੁੱਕੀਆਂ ਨੇ ਉਹਨਾਂ ਪੁਲਿਸ ਅਧਿਕਾਰੀਆਂ ਦੀਆਂ ਤੇ ਇਹ ਵੀ ਇਲਜ਼ਾਮ ਲੱਗਦੇ ਸੀ ਕਿ ਉਹਨਾਂ ਨੂੰ ਬਚਾਉਣ ਦੇ ਯਤਨ ਵੀ ਹੋ ਰਹੇ ਨੇ ਪੁਲਿਸ ਵਿਭਾਗ ਦੇ ਵੱਲੋਂ, ਪਰ ਜਿਹੜਾ ਪੀੜਤ ਪਰਿਵਾਰ ਹੈ ਕਹਿੰਦੇ ਅਸੀਂ ਟਿਕ ਕੇ ਨਹੀਂ ਬੈਠਾਂਗੇ, ਜਦੋਂ ਤੱਕ ਇਹਨਾਂ ਦੋਸ਼ੀਆਂ ਨੂੰ ਜੇਲ੍ਹ ਵਿੱਚ ਨਹੀਂ ਭੇਜ ਦਿੰਦੇ ਉਦੋਂ ਤੱਕ ਅਸੀਂ ਟਿਕ ਕੇ ਨਹੀਂ ਬੈਠਾਂਗੇ, ਉਦੋਂ ਤੱਕ ਇਹ ਲੜਾਈ ਲੜਦੇ ਰਹਾਂਗੇ। ਇਸ ਨੂੰ ਲੈ ਕੇ ਦੱਸ ਦਈਏ ਕਿ ਜਦੋਂ ਹਾਈ ਕੋਰਟ ਵਿੱਚ ਸੁਣਵਾਈ ਹੋਈ ਸੀ ਤਾਂ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਝਾੜ ਪਾਈ ਸੀ, ਇੱਥੋਂ ਤੱਕ ਕਿ ਪੁਲਿਸ ਨੂੰ ਵੀ ਕਿਹਾ ਸੀ ਕਿ ਕਰਨਲ ਦੇ ਬਿਆਨਾਂ ਦੇ ਆਧਾਰ ਤੇ FIR ਕਿਉਂ ਨਹੀਂ ਦਰਜ ਕੀਤੀ ਗਈ। ਜਿਹੜੀ FIR ਹੈ ਢਾਬਾ ਮਾਲਕ ਦੇ ਬਿਆਨਾਂ ਦੇ ਆਧਾਰ ਤੇ ਦਰਜ ਕੀਤੀ ਗਈ, ਪਰ ਜਿਹੜਾ ਪੀੜਤ ਸੀਗਾ ਜਿਹਦੇ ਨਾਲ ਘਟਨਾ ਵਾਪਰੀ ਸੀ ਉਹਦੇ ਬਿਆਨਾਂ ਦੇ ਆਧਾਰ ਤੇ FIR ਕਿਉਂ ਨਹੀਂ ਹੋਈ, ਇੱਕ ਜੈਨੂਅਨ ਸਵਾਲ ਹੈ। ਤਾਂ ਉਸ ਸਵਾਲ ਦਾ ਵੀ ਜਵਾਬ ਜਿਹੜਾ ਮੰਗਿਆ ਗਿਆ ਸੀਗਾ। ਇਸ ਪੂਰੇ ਮਾਮਲੇ ਦੇ ਵਿੱਚ ਹੁਣ ਕੁੱਲ ਮਿਲਾ ਕੇ ਕਹਿ ਲਈਏ ਕਿ ਜਾਂਚ ਅੱਗੇ ਵਧ ਰਹੀ ਹੈ SIT ਦੀ। ਦੋਵੇਂ FIR, ਜਿਹੜੀ ਇੱਕ ਢਾਬਾ ਮਾਲਕ ਦੇ ਬਿਆਨਾਂ ਤੇ ਦਰਜ ਹੋਈ ਸੀ, ਦੂਜੀ FIR ਜਿਹੜੀ colonel Pushpinder Singh Bath ਦੇ ਬਿਆਨਾਂ ਦੇ ਆਧਾਰ ਤੇ ਦਰਜ ਹੋਈ ਸੀਗੀ, ਦੋਵੇਂ ਪੈਰਲਲ ਚੱਲ ਰਹੀਆਂ ਨੇ। ਉਹਨਾਂ ਨੂੰ ਵਾਚਿਆ ਜਾ ਰਿਹਾ ਹੈ ਕਿ ਕੀ ਸੱਚਾਈ ਹੈ ਇਸ ਪੂਰੀ ਘਟਨਾ ਦੀ, ਕਿਉਂਕਿ ਕ੍ਰਾਈਮ ਸੀਨ ਤੇ ਹੁਣ ਦੂਜੀ ਵਾਰ SIT ਪਹੁੰਚ ਚੁੱਕੀ ਹੈ ਤੇ ਉੱਥੇ ਜਾ ਕੇ ਹੁਣ ਬਿਆਨ ਵੀ ਕਲਮਬੱਧ ਕੀਤੇ ਗਏ ਨੇ ਕਿ ਕਿਸ ਵਿਅਕਤੀ ਦੇ ਕੀ ਬਿਆਨ ਨੇ। ਫਿਰ ਸਬੂਤਾਂ ਨਾਲ ਉਸ ਨੂੰ ਤਾਲਮੇਲ ਕਰਕੇ ਦੇਖਿਆ ਜਾਊਗਾ ਤੇ ਜੋ ਵੀ ਨਤੀਜਾ ਹੋਊਗਾ, ਜੋ ਵੀ ਦੋਸ਼ੀ ਪਾਇਆ ਜਾਊਗਾ, ਉਹਦੇ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ। ਦਿਓ ਇਜਾਜ਼ਤ, ਧੰਨਵਾਦ।